ਤੇ ਮਾਨ ਵਾਲਮੀਕ ਰਾਜ ਜੀ ਆਏ ਗੈਤਿੰ ਜੈ ਪਰ ਮੇਰਾ ਨਾਮ ਸੁਮਿਤ ਕਾਲੀਆ ਵੀ ਮੈਂ ਅਦੀ ਵਾਲਮੀਕੀ ਮੇਕਲ ਮਾਸਟਰ ਤੇ ਤੋਂ ਮੇਰੇ ਨਾਲ ਅੱਜ ਸਾਡੇ ਸੀਨੀਅਰ ਅਗੂ ਦਿਲਜੀਤ ਸਿੰਘ ਮਾਨ ਜਬੂ ਜੀ ਆਲੀਲੀ ਤੇ ਵੀ ਕਾਸ਼ ਤੋਂ ਔਰ ਕਬੀਰ ਜੀ ਔਰ ਰਾਹੁਲ ਮਲਿਕ ਜੀ ਦਲੀ ਸੁਰੱਖਿਆ ਸੈਨਾ ਤੋਂ ਤੋਂ ਅੱਜ ਅਸੀਂ ਇਸ ਮਾਨੀਓ ਕੁਬੀਟਰ ਸਾਹਿਬ ਨੂੰ ਮਿਲਣ ਆਏ ਤਾਂ ਕਿ ਸਾਡੀ ਜਿਹੜੀ ਬੇਟੀ ਹੈ ਸਾਡੀ ਜਿਹੜੀ ਭੈਣ ਹੈ ਕਾਜਲ ਤੇ ਇਹਨਾਂ ਦੀ 3.5 ਸਾਲ ਹੋ ਗਿਆ ਇਹਨਾਂ ਦੇ ਹਸਬੰਦ ਦੇ ਉੱਤੇ ਇੱਕ ਜਿੱਥੇ ਇਹਨਾਂ ਦੇ ਹਸਬੰਦ ਕੰਮ ਕਰਦੇ ਸੀ ਜਿੱਥੇ ਇਹਨਾਂ ਦਾ ਬ੍ਰਦਰ ਕੰਮ ਕਰਦਾ ਸੀ ਉਥੋਂ ਦੇ ਜਿਹੜੇ ਮਾਲਕ ਨੇ ਇਹਨਾਂ ਦੇ ਝੂਠਾ ਚੋਰੀ ਦਾ ਜਿਹੜਾ ਇਨਜਾਮ ਲਗਵਾਇਆ ਸੀ ਔਰ ਉਹ ਜਿਹੜਾ ਹੈ ਜਿਹੜੇ ਝੂਠਾ ਇਲਜਾਮ ਲਗਾ ਕੇ ਤੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਇਸ ਥਾਣੇ ਔਰ ਇਹਨਾਂ ਦੀ ਵੀ ਦਰਖਾਸਤ ਦੋਨਾਂ ਪਾਰਟੀਆਂ ਦੀਆਂ ਦਰਖਾਸਤਾਂ ਸੀ ਉਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਚਲਦੀਆਂ ਪਈਆਂ ਸੀ ਉਸ ਸਬੰਧ ਦੇ ਵਿੱਚ ਅਸੀਂ ਵੀ ਇੱਕ ਦੋ ਵਾਰ ਗਏ ਸਾਂ ਔਰ ਅਸੀਂ ਉਹਨਾਂ ਨੂੰ ਗੱਲ ਕੀਤੀ ਕਿ ਜੇਕਰ ਤੁਹਾਡੇ ਕੋਲ ਤਪੀਸ਼ ਅਚੀ ਤਰ੍ਹਾਂ ਹੁੰਦੀ ਹੈ ਤੇ ਠੀਕ ਹੈ ਜੇ ਨਹੀਂ ਹੁੰਦੀ ਤੇ ਕਿਸੇ ਉੱਚ ਅਧਿਕਾਰੀ ਦੀ ਡਿਊਟੀ ਲਈ ਜਾਵੇ ਔਰ ਮਾਨਜੋਗ ਉਹਨਾਂ ਦੀ ਜਿਹੜੀ ਡਿਊਟੀ ਸੀ ਐਸਪੀ ਹਰਪਾਲਚਰ ਨੂੰ ਅਸੀਂ ਮਿਲੇ ਥਾ ਔਰ ਦੋਨਾਂ ਨੂੰ ਇਸ ਪਾਰਟੀਆਂ ਨੂੰ ਬੁਲਾ ਕੇ ਤੇ ਦੋਨਾਂ ਦੀ ਜਿਹੜੀ ਗੱਲਬਾਤ ਸੁਣੀ ਗਈ ਸੀ ਤੇ ਜਦੋਂ ਇਹਨਾਂ ਦੀ ਗੱਲਬਾਤ ਸੁਣੀ ਗਈ ਤਾਂ ਫਿਰ ਸੁਣੀ ਤੋਂ ਬਾਅਦ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਕੁਝ ਸਮੇਂ ਬਾਅਦੇ ਟਾਈਮ ਦਿੱਤਾ ਗਿਆ ਔਰ ਕੁਝ ਜੇ ਮਿਆ ਕਾਰਨ ਪ੍ਰਸ਼ਾਸਨ ਕੋਲ ਟਾਈਮ ਨਹੀਂ ਸੀ ਤੇ ਜਿਹਦੇ ਕਾਰਨ ਇਹ ਦੋਨੇ ਜਿਹੜੇ ਪਾਰਟੀਆਂ ਆ ਆਪਸੇ ਬੈਠ ਨਹੀਂ ਸਕੀਆਂ ਸੀ ਔਰ ਪਤਾ ਨਹੀਂ ਕਿਹੜੀ ਮਿਲੀ ਭੁਗਤੀ ਦੇ ਨਾਲ ਇਹ ਭੈਣ ਆ ਜਿਹੜੀ ਇਹਦੇ ਹਸਬੰਦ ਦਾ ਜਿਹੜਾ ਨਾਮ ਆ ਉਹ ਪ੍ਰਦੀਪ ਮੈਣੀ ਆ ਔਰ ਇਹਨਾਂ ਦੇ ਜਿਹੜੇ ਬ੍ਰਦਰ ਦਾ ਨਾਮ ਹੈ ਆ ਉਹ ਹੈਗਾ ਹਾਂ ਅਮਿਤ ਕੁਮਾਰ ਇਹਨਾਂ ਦੇ ਬ੍ਰਦਰ ਦਾ ਨਾਮ ਹੈ ਔਰ ਇਹਨਾਂ ਤੇ ਜਿਹੜਾ ਵਾ ਪਿਛਲੇ ਮਹੀਨੇ ਜਿਹੜਾ ਇੱਕ ਪਰਚਾ ਦਰਜ ਹੋ ਰਿਹਾ ਹੈ ਚੋਰੀ ਦਾ ਔਰ ਅਸੀਂ ਬੇਨਤੀ ਕਰਦੇ ਹਾਂ ਇਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਜਿਸ ਚੀਜ਼ ਦੀ ਤਪਤੀਸ਼ ਹੀ ਨਹੀਂ ਹਲੇ ਪ੍ਰੋਪਰ ਤਰੀਕੇ ਨਾਲ ਹੋਈ ਜਿਸ ਚੀਜ਼ ਦੀ ਇਨਕੁਆਇਰੀ ਨਹੀਂ ਪ੍ਰੋਪਰ ਤਰੀਕੇ ਨਾਲ ਹੋਈ ਤੇ ਉਹਦੇ ਤੇ ਪਰਚਾ ਕਿਸ ਤਰ੍ਹਾਂ ਦਰਜ ਹੋ ਗਿਆ ਕਈ ਵਾਰ ਕੀ ਆ ਕਿ ਕੋਈ ਮਿਲੀ ਭੁਗਤੀ ਦੇ ਨਾਲ ਜਾਂ ਕਿਸੇ politcal pressure ਦੇ ਨਾਲ ਕੋਈ ਪਰਚੇ ਦਰਜ ਨਾਜਾਇਜ਼ ਹੋ ਜਾਂਦੇ ਨੇ ਅੱਜ ਇਹ ਸਾਡੇ ਪਰਿਵਾਰ ਜਿਹੜਾ ਸਾਡੇ ਕੋਲ ਪਹੁੰਚਿਆ ਵਾ ਅਸੀਂ ਮਾਨੀ ਰੋ ਪਿਛੰਦ ਸਾਹਿਬ ਨੂੰ ਮਿਲੇ ਆਂ ਪਰ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਇਹਦੀ ਚੰਗੀ ਤਰ੍ਹਾਂ ਤਫ਼ਤੀਸ਼ ਕੀਤੀ ਜਾਵੇ ਔਰ ਇਹਦੀ ਤਫ਼ਤੀਸ਼ ਕਰਕੇ ਔਰ ਜਿਹੜਾ ਝੂਠਾ ਪਰਚਾ ਇਹਨਾਂ ਦੇ ਪਰਿਵਾਰ ਦੇ ਉੱਤੇ ਦਰਜ ਹੋਇਆ ਵਾ ਉਹ ਪਰਚੇ ਨੂੰ ਜਿਹੜਾ ਵਾ ਉਹ ਕੈਨਸਲ ਕੀਤਾ ਜਾਵੇ ਅਗਰ ਜੇ ਇਸ ਨੂੰ ਜੇ ਇਸ ਕੈਨਸਲ ਨਾ ਕੀਤਾ ਗਿਆ ਫਿਰ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਉਸਨ ਕਰਸ਼ ਕੀਤਾ ਜਾਏਗਾ ਤੇ ਫਿਰ ਉਸ ਤੋਂ ਬਾਅਦ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਏਗਾ ਅਗਰ ਨਾ ਮਿਲਿਆ ਤੇ ਫਿਰ ਸੜਕਾ ਤੇ ਆ ਕੇ ਇਹਦਾ ਜਿਆ ਵਿਰੋਧ ਵੀ ਕੀਤਾ ਜਾਏਗਾ ਮਾਨਯੋਗ ਸੀਟੀ ਸਾਹਿਬ ਨੇ ਐਸ்சி ਹਰਪਾਲ ਸਾਹਿਬ ਨੂੰ ਜਿਹੜੀ ਹੈ ਦਰਖਾਸਤ ਜਿਹੜੀ ਉਹ ਮਾਰਗ ਕਰਤੀ ਹੈ ਇੱਕ ਵਾਰੀ ਮਾਰਗ ਕਰਤੀ ਆ ਉਹ ਸਾਨੂੰ ਪੂਰਾ ਪੂਰਤ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਸਾਡੇ ਪਰਿਵਾਰਾਂ ਨੂੰ ਦਲਿਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਵੇਗੀ ਅਗਰ ਜੇ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਫਿਰ ਮਾਨਯੋਗ ਅਸੀਂ ਜਿਹੜੇ ਸਾਡੇ ਐਸ்சி ਸੋਲਿਊਸ਼ਨਰ ਦੇ ਲਈ ਚੇਅਰਮੈਨ ਆ ਅਸੀਂ ਉਹ ਨਗੋ ਵੀ ਜਾਵਾਂਗੇ ਔਰ ਉਹਨਾਂ ਨੂੰ ਵੀ ਜਾ ਕੇ ਅਸੀਂ ਹੰਗਾਰ ਲਗਾਵਾਂਗੇ ਇੱਦਾਂ ਲਈ ਪਰਿਵਾਰਾਂ ਦੇ ਨਾਲ ਜਿਹੜਾ ਲਗਾਤਾਰ ਧੱਕਾ ਹੋ ਰਿਹਾ ਵਾ ਉਹਨੂੰ ਰੋਕਿਆ ਜਾਵੇ ਔਰ ਜਿਹੜਾ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਉਹਨਾਂ ਨੂੰ ਰੋਕਿਆ ਜਾਵੇ ਮੇਰਾ ਨਾਮ ਸ਼ਬੀਰ ਦਾਵੜ ਔਰ ਮੈਂ ਬੇਸੁਰਖਤ ਸਮਾਤੋਂ ਸਾਰੇ ਧਰਮ ਪ੍ਰੇਮੀਆਂ ਨੂੰ ਜੀਵਾਲ ਨਿੱਕੀ ਜਾਤੀ ਅੱਜ ਅਸੀਂ ਮਾਨਯੋਗ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਕੋਲ ਦਫ਼ਤਰ ਦੇ ਦਰਵਾਜ਼ੇ ਪਹੁੰਚੇ ਹਾਂ ਕਿਉਂਕਿ ਇੱਕ ਦਲਿਤ ਪਰਿਵਾਰ ਦੀ ਲੜਕੀ ਜਿਸ ਨੂੰ ਇਨਸਾਫ਼ ਨਹੀਂ ਮਿਲਿਆ ਕਾਫੀ ਲੰਬੇ ਸਮੇਂ ਤੋਂ ਉਹ ਪਰਮਾਤਮਾ ਦੇ ਅਸ਼ੀਰਵਾਦ ਦੇ ਨਾਲ 1 ਕਮਿਸ਼ਨਰ ਸਾਹਿਬ ਦੇ ਕੋਲ ਪਹੁੰਚੇ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਜਿਹੜਾ ਇਹਨਾਂ ਦੇ ਹਸਬੰਦ ਦੇ ਹੋਰ ਇਹਨਾਂ ਦੇ ਦੇ ਬ੍ਰਦਰ ਤੇ ਹੋਇਆ ਆ ਔਰ ਜਦੋਂ ਇਹ ਮਾਮਲਾ ਸਾਰਾ ਜਿਹੜਾ ਫਿਰ ਐਸਪੀ ਸਾਹਿਬ ਵਰਪਾਲਸਰ ਨੇ ਜਿਹੜੇ ਉਹਨਾਂ ਦੀ ਨੌਲੇਜ ਸੀਗਾ ਪਰ ਉਹਨਾਂ ਦੇ ਬਿਗੈਰ ਕਿਸੇ ਮੰਜ਼ੂਰੀ ਤੋਂ ਬਿਨਾਂ ਕਿਸੇ ਨੇਚਾਂ ਤੋਂ ਇੱਕ ਪਰਚਾ ਦਰਜ ਹੋ ਜਾਂਦਾ ਆ ਇਹ ਪਰਿਵਾਰ ਜਿਹੜਾ ਦਰਦਾਂ ਦੀ ੱਟਕੇ ਖਾਂਦਾ ਫਿਰਦਾ ਪਿਆ ਸੀ ਅੱਜ ਇਹ ਪਰਿਵਾਰ ਬਲਿ ਸਮਾਜ ਦੀਆਂ ਜੱਥੇਬੰਦੀਆਂ ਕੋਲ ਪਹੁੰਚਿਆ ਔਰ ਅਸੀਂ ਸੀਪੀ ਸਾਹਿਬ ਨੂੰ ਮਿਲ ਕੇ ਗੁਹਾਰ ਲਗਾਈ ਆ ਬੇਨਤੀ ਕੀਤੀ ਆ ਕਿ ਜਿਹੜਾ ਪਰਚਾ ਪਿਛਲੇ ਦਿਨੀ ਇਹਨਾਂ ਦੇ ਇਹਨਾਂ ਦੇ ਪਤੀ ਤੇ ਇਹਨਾਂ ਦੇ ਭਰਾ ਦੇ ਉੱਤੇ ਦਰਜ ਕੀਤਾ ਗਿਆ ਉਹਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਜਿਹਦੇ ਲਈ ਉਹਨਾਂ ਨੇ ਐਸਪੀ ਹਰਪਾਲ ਸਿੰਘ ਜੀ ਦੀ ਡਿਊਟੀ ਲਗਾਈ ਹੈ ਔਰ ਉਹਨਾਂ ਨੂੰ ਕਿਹਾ ਵੀ ਇਸ ਪਾਸੇ ਰੂਪ ਤੇ ਵੀ ਇਹਦੀ ਇਹਦੀ ਜਾਂਚ ਆ ਉਹ ਵਧੀਆ ਤਰੀਕੇ ਦੇ ਨਾਲ ਹੋਣੀ ਚਾਹੀਦੀ ਔਰ ਨਿਰਪੱਖ ਹੋਣੀ ਚਾਹੀਦੀ ਹੈ ਔਰ ਉਹਨਾਂ ਨੇ ਆਸ਼ਵਾਸ਼ਣ ਵੀ ਦਿੱਤਾ ਵੀ ਜਿਹੜਾ ਇਨਸਾਫ ਹੈ ਇਹਨਾਂ ਨੂੰ ਮਿਲੇਗਾ ਔਰ ਇਹਦੇ ਵਾਸਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਔਰ ਇਹਦੇ ਨਾਲ ਖੜੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਜਿਵੇਂ ਕਿ ਜਗਦੀਸ਼ ਜੱਗੂ ਜੀ ਸੁਮਿਤ ਕਾਲੀ ਜੀ ਰਾਹੁਲ ਮਲਿਕ ਜੀ ਸਮਲੇਸ਼ ਜੀ ਉਹ ਵੀ ਸਾਡੇ ਨਾਲ ਪਹੁੰਚੇ ਨੇ ਕਿਉਂਕਿ ਇਹ ਪਰਿਵਾਰ ਜਿਹੜਾ ਦੁਖੀ ਆ ਇਹਨਾਂ ਦੇ ਨਾਲ ਥੱਕਾ ਹੋਇਆ ਔਰ ਇਹ ਥੱਕਾ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਜੇ ਲੋੜ ਪਈ ਤੇ ਜਿਹੜਾ ਮਾਮਲਾ ਐਫਆਈ ਕਮਿਸ਼ਨ ਤੱਕ ਵੀ ਲੈ ਕੇ ਜਾਇਆ ਜਾਏਗਾ ਔਰ ਅਸੀਂ ਇੱਕ ਵਾਰ ਫੇਰ ਤੋਂ ਜਿਹੜੇ ਮਾਨਯੋਗ ਪੁਲਿਸ ਕਮਿਸ਼ਨਰ ਕੋਲ ਲਿਖਾ ਬੋਨਾਂ ਨੂੰ ਬੇਨਤੀ ਕਰਦੇ ਵੀ ਇਸ ਮਾਮਲੇ ਦੀ ਜਿਹੜੀ ਜਾਂਚ ਆ ਵਧੀਆ ਤਰੀਕੇ ਨਾਲ ਕਰਾਈ ਜਾਵੇ ਧੰਨਵਾਦ ਜੈ ਹਵਲ ਨਿੱਕੀ ਜਤੀ ਮੈਂ ਇਹ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਪਰੇਸ਼ਨ ਆ ਮੈਂ ਰਾਸ਼ਟਰੀ ਪ੍ਰਧਾਨ ਤੇ ਆ ਜਿਹੜਾ ਅੱਜ ਜਿਹੜਾ ਅਸੀਂ ਕਮਿਸ਼ਨ ਸਾਹਿਬ ਨੂੰ ਮਿਲੇ ਅੱਜ ਕਾਜਲ ਕਾਜਲ ਤੇ ਉਹਦੇ ਕੋਦੇ ਭਰਾ ਦੇ ਤੇ ਉਹਦੇ ਪਤੀ ਦੇ ਜਿਹੜਾ ਦੁਕਾਨਦਾਰ ਸੀ ਉਹਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਚੋਰੀ ਦਾ ਜਿਸ ਪਰਚੇ ਦੀ ਕੋਈ ਜਾਂਚ ਜਾਂਚ ਨਾ ਹੋਈ ਜਿਸ ਪਰਚੇ ਦੀ ਕੋਈ ਫੁਟੇਜ ਨਾ ਆਈ ਹੋਵੇ ਸਾਹਮਣੇ ਉਹ ਕਿਤਨਾ ਪਰਚਾ ਹੋ ਸਕਦਾ ਅੱਜ ਇਹ ਪਰਚਾ ਇਸ ਤਰ੍ਹਾਂ ਆਇਆ ਦਰਜ ਵੀ ਪ੍ਰਸ਼ਾਸਨ ਦੇ ਬੰਦੇ ਜੀ ਮਿਲੇ ਫੋਕੀ ਦੇ ਨਾਲ ਇਹ ਪर्चा ਹੋਇਆ ਦਰਜ ਇਸ ਕਰਕੇ ਨਹੀਂ ਦੇ ਪर्चा ਹੋਣੀ ਸਾਰੇ ਜੇ ਹੁਣ ਅਸੀਂ ਕਮਿਸ਼ਨ ਸਾਹਿਬ ਨੂੰ ਮਿਲੇ ਸਾਨੂੰ ਭੁੱਲਰ ਸਾਹਿਬ ਨੇ ਬੜਾ ਵਧੀਆ વિશਵਾਸਨ ਦਵਾਇਆ ਬਹੁਤ ਹੀ ਵਧੀਆ ਆਦਮੀ ਨੇ ਉਹਨਾਂ ਨੇ ਕਿਹਾ ਵਾ ਵੀ ਇਸ ਦੀ ਜਿਹੜੀ ਜਾਂਚ ਆ ਪੂਰੀ ਤਰ੍ਹਾਂ ਹੋਵੇਗੀ ਬਰੀਕੀ ਦੇ ਨਾਲ ਉਹਨਾਂ ਨੇ ਹਰਪਾਲ ਸਿੰਘ ਦੀ ਡਿਊਟੀ ਲਾਇਰ ਪਾਲ ਸਿੰਘ ਇਸ ਵੀ ਜਾ ਵੀ ਉਹਨਾਂ ਨੇ ਲਾਈ ਹੈ ਡਿਊਟੀ ਵੀ ਇਹਦੀ ਪੂਰੀ ਜਾਂਚ ਕੀਤੀ ਜਾਏਗੀ ਔਰ ਪੂਰਾ ਇਹਨਾਂ ਨੂੰ ਇਨਸਾਫ ਮਿਲੇਗਾ ਕਾਜਲ ਦੇ ਕਾਜਲ ਦੇ ਪਰਿਵਾਰ ਨੂੰ ਜੇ ਫਿਰ ਵੀ ਇਨਸਾਫ ਨਾ ਮਿਲਿਆ ਤੇ ਫਿਰ ਫਿਰ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ ਫਿਰ ਕੋਈ ਨਾ ਕੋਈ ਐਕਸ਼ਨ ਲਵਾਂਗੇ ਉਹ ਫਿਰ ਜਿਹੜਾ ਐਕਸ਼ਨ ਹੋਏਗਾ ਉਹ ਫਿਰ ਪ੍ਰਸ਼ਾਸਨ ਵੀ ਜਾਣਦਾ ਤੇ ਸੰਸਥਾਵਾਂ ਵੀ ਜਾਣਦੀਆਂ ਵੀ ਇਸ ਤਰ੍ਹਾਂ ਦਾ ਐਕਸ਼ਨ ਹੋਏਗਾ ਇਹਨਾਂ ਕੁਝ ਕਹਿੰਦਾ ਹੈ ਜੈ ਵਾਲਮੀਕੀ ਹਰ ਹਰ ਵਾਲ ਹਾਂਜੀ ਘਰ ਵਾਲੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ ਹੈ ਹਾਂਜੀ ਅੱਜ ਵੀ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ ਹਾਂਜੀ ਫੀਟ ਡਿਊਟੀ ਲਾਈ ਹੋਈ ਤੇ ਜਾਨ ਕਰਾਂਗੇ